ਲਓ ਜੀ ਮੁੰਡਿਆ, ਧੂਮਾਂ ਪੈਣ ਵਿਸਾਖੀ ਤੇ।
Pandta Di Hatti ਤੇ।
ਲੁੱਟ ਲਓ ਮੇਲਾ, ਕਰਾ ਲਓ ਫਾਇਦੇ, ਖੁੱਲੇ ਸੱਦੇ ਸਾਰੇ ਦੁਕਾਨਦਾਰਾਂ ਨੂੰ। ਨੰਬਰ 1 ਹੋਲਸੇਲ ਪੰਜਾਬ, ਸਸਤਾ ਵੇਚਣ ਦੀ।
Pandta Di Hatti। ਤੈਅ ਤੋੜ ਦਿਆਂਗੇ।
ਲਓ ਜੀ, ਜਿਹੜੀਆਂ ਵੀ ਭੈਣਾਂ ਨੇ ਮੇਰੀਆਂ ਨੇ ਨਵਾਂ ਕੰਮ ਸ਼ੁਰੂ ਕਰਨਾ, ਹੁਣ ਟਾਈਮ ਆ, ਕਿਉਂਕਿ ਸੁਪਰ ਹੋਲਸੇਲ ਰੇਟ ਲਾਤੇ। ਤੁਸੀਂ ਦੇਖ ਰਹੇ ਹੋ ਵੀਡੀਓ ਨੰਬਰ 1 ਹੋਲਸੇਲਰ ਪੰਜਾਬ ਦੀ, ਰੇਟ ਸਾਰੇ ਪੰਜਾਬ ਨਾਲੋਂ ਸਸਤੇ। ਆਉਣ ਦੋ, ਕਿਹੜੀ ਆਈਟਮ ਲੈ ਕੇ ਆਇਆ ਪਹਿਲਾਂ। ਲਓ ਜੀ, ਇੱਕ ਪੀਸ ਖੋਲੋ ਮਾੜਾ ਜਿਹਾ, ਜਲਦੀ ਜਲਦੀ ਖੋਲੋ।
ਲਓ ਜੀ। ਖੋਲ।
ਆ ਲਓ ਜੀ।
ਕਿੰਨੇ ਦਾ ਵਿਕਦਾ ਮਾਰਕੀਟ ਚ ਇਹ?
300, 350 ਦਾ ਵੀ ਵਿਕੀ ਜਾਂਦਾ ਜੀ।
ਇਹ 250 ਦਾ ਹੀ।
ਆ ਜਾ, ਆ ਜਾ ਅੰਕਲ, ਆ ਜਾ, ਆ ਤੇਰਾ ਜੀ ਜਗ੍ਹਾ, ਆ ਜਾਓ ਬਈ, ਆ ਜਾਓ।
ਆ
ਆ ਜਾਓ ਜੀ, ਆ ਜਾਓ।
ਆਪਾਂ ਸੇਲ ਲਾਉਣੀ ਆ 250 ਰੁਪਏ ਦੀ,
250
250 ਜੀ।
1000 ਦੇ ਚਾਰ ਵਿਕਾਉਣੇ ਆ ਮੇਰੀਆਂ ਭੈਣਾਂ ਦੇ।
1000 ਦੇ 4 ਜੀ।
ਹਾਂਜੀ, ਇਹ ਹੈਗੇ ਆ ਪਿਓਰ ਕਾਟਨ ਦੇ ਸੂਟ, ਨਾਲ ਕਾਟਨ ਦਾ ਦੁਪੱਟਾ। ਲਓ ਜੀ, ਮੇਲਾ ਹੈਗਾ 2-200 ਰੁਪਏ ਦਾ, 1000 ਦੇ 5। ਜਿਹੜੇ ਦੁਕਾਨਦਾਰ ਲੈਣਗੇ 50 ਸੂਟ 190 ਲਾ ਕੇ ਦੇਵਾਂਗੇ।
50 ਸੂਟ ਜੀ। 190।
ਜਿਹੜੇ ਲੈਣਗੇ 100, 185।
185 ਜੀ।
ਹਾਂਜੀ, ਲਓ ਜੀ, ਲੁੱਟ ਲਓ ਮੇਲੇ।
ਲੈ ਜਾਓ ਪਾਣੇ ਹੁਣ ਲੁੱਟ ਲਓ ਮੇਲੇ।
ਲੁੱਟ ਲਓ ਮੇਲੇ।
ਮਾਰ ਵੀ ਕੈਮਰਾ। ਅਗਲੀ ਐਡਮਾਨ ਨੂੰ ਚੱਕੇ ਕਰੋ ਪਾਸੇ, ਅਗਲੀ ਐਡਮਾਨ ਦਿਓ।
ਹਾਂ,
ਇਹ ਸੀਗੀ ਸਲੱਬ ਕਾਟਨ, ਹੁਣ ਆਊਗੀ ਕੈਮਰਿਕ ਕਾਟਨ, ਠੀਕ ਹੈ।
ਕੈਮਰੇ।
ਡਿਜ਼ਾਈਨ ਦਿਖਾਓ ਮਾੜੇ ਜੇ, ਬੰਬ
ਆਏ ਹਾਏ ਹਾਏ, ਤੇ ਐ ਬਹੁਤ ਸੋਹਣਾ।
ਤੇ ਐਨ ਆਪ ਕਰਕੇ ਜੀ, ਆਪ
ਵਾਲੇ ਆ ਨਾ।
ਹਾਂਜੀ।
ਕਰਕੇ ਪੂਰੇ ਸਿਰਾ ਜੀ।
ਕਿੰਨੇ ਚ ਵਿਕਦਾ ਇਹ?
ਇਹ 600, 650 ਦਾ ਵਿਕੀ ਜਾਂਦਾ।
6 650 ਦਾ ਵਿਕਦਾ ਜੀ।
ਆਪਾਂ ਪਕਾਉਣਾ ਮੇਰੀਆਂ ਭੈਣਾਂ ਦਾ 500 ਰੁਪਏ ਚ,
500 ਦਾ ਜੀ।
500 ਜੀ।
500 ਚ ਪਕਾਵਾਂਗੇ, 3500 ਦੇ ਦੇਵਾਂਗੇ 10 ਸੂਟ,
3500 ਦਾ।
3500 ਦੇ 10 ਜੀ।
3500 ਦੇ 10। ਤੇ ਜਿਹੜੀਆਂ ਭੈਣਾਂ 50 ਸੂਟ ਲੈਣਗੀਆਂ 325 ਲਾ ਕੇ ਦੇਵਾਂਗੇ।
ਠੀਕ ਹੈ ਜੀ।
325।
325।
ਹਾਂਜੀ, 325। ਡਿਜ਼ਾਈਨ ਲਾ ਦੇ ਮਾੜੇ ਧਿਆਨ ਨਾਲ। ਤੇ ਜਿਹੜੀਆਂ ਭੈਣਾਂ ਲੈਣਗੀਆਂ 100 ਸੂਟ 295।
295 ਜੀ।
ਹਾਂ, ਪਟਾਕੇ ਪੈਣਗੇ ਪਟਾਕੇ।
ਅਰੇ ਸਿਰੇ ਕਰਾਈ ਜਾਂਦੇ ਹੋ, ਸਿਰੇ ਕਰਾਈ ਜਾਂਦੇ ਹੋ।
ਆ ਕੀ ਕਰੀ ਜਾਂਦੇ ਹੋ ਜੀ?
ਇਹ ਧੂਮਾਂ ਪਾਉਣੀਆਂ ਵਿਸਾਖੀ ਤੇ Pandta Di Hatti ਦੇ।
ਹੱਟੀ ਤੇ।
ਲਓ ਜੀ, ਡਿਜ਼ਾਈਨ ਇੰਨੇ ਸੋਹਣੇ ਆ। ਪਹਿਲੀ ਗੱਲ ਤਾਂ ਪਿਓਰ ਕੈਮਰਿਕ ਕਹੀਏ ਤਾਂ ਕੈਮਰਿਕ ਦੇਵਾਂਗੇ। ਲਓ ਚੈੱਕ ਕਰ ਲਓ ਧਿਆਨ ਦੇ ਨਾਲ, ਠੀਕ ਹੈ। ਕੈਮਰਿਕ ਦੀ ਬਾਟਮਾਂ ਦੇ ਨਾਲ 2.5 ਮੀਟਰ ਦਾ ਦੁਪੱਟਾ ਗਾ, 5-500 ਦੇ ਵਿਕਦੇ ਆ। 10 ਲੈਣੇ ਆ 350, 50 ਲੈਣੇ ਆ 325, 100 ਲੈਣੇ ਆ 295। ਸਾਰੇ ਪੰਜਾਬ ਦਾ ਚੈਲੰਜ ਆ। ਅਗਲੀ ਆਈਟਮ ਆਉਣ ਦਿਓ। ਆਹ ਲੈ ਬੜੀ ਕਾਟਨ ਜਾ ਕੇ ਮੱਖਣ ਮਲਾਈ ਲਿਆ, ਆਉਣ ਦੇ ਮੱਖਣ ਮਲਾਈ।
ਮੱਖਣ ਵਾਲਾ ਜੀ।
ਚੱਕੀ ਆ ਪਾਸੇ ਕਰ ਦੇ। ਕਿੰਨੇ ਦਾ ਵਿਕਦਾ ਮਾਰਕੀਟ 'ਚ ਮੱਖਣ ਮਲਾਈ?
ਮਾਰਕੀਟ 'ਚ 300 ਰੁਪਏ ਦਾ ਜੀ।
300 ਵਿਕਦਾਗਾ,
ਹਾਂਜੀ।
ਹਾਂਜੀ।
ਆਪਾਂ ਦੇਵਾਂਗੇ 350 ਦੇ ਦੋ,
350 ਦੇ ਦੋ ਜੀ।
350 ਜੀ।
350 ਦੋ 175 ਰੁਪਏ 'ਚ,
ਆਦਾ ਕਮਾਲ ਹੀ ਕਰਤੀ ਜੀ।
ਮੈਨੂੰ ਗੱਲ ਸਮਝ ਨਹੀਂ ਲੱਗਦੀ, ਕਰੀ ਕੀ ਜਾਂਦੇ ਹੋ ਜੀ?
175 'ਚ। ਆਪਾਂ ਲਵਾਉਣੀ ਆ ਸੇਲ 200 ਰੁਪਏ ਦੀ ਮੇਰੀ ਭੈਣਾਂ ਦੀ, 175 ਰੁਪਏ 'ਚ।
ਆਏ ਆਪਾਂ ਮੇਲੇ ਲਵਾਉਣੇ ਯਾਰ, ਆਪਾਂ ਕਹਿੰਦਾ ਜਦੋਂ। ਹਾਂ
175 ਰੁਪਏ ਜੀ।
ਸਾਰੀਆਂ ਭੈਣਾਂ ਨੂੰ ਸੱਦੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਫਸ ਨਾ ਜਾਇਓ ਲੁਧਿਆਣੇ ਜਾ ਕੇ, ਜਲੰਧਰ ਜਾ ਕੇ, ਬਠਿੰਡੇ ਜਾ ਕੇ, ਮੋਗੇ ਜਾ ਕੇ।
ਹਾਂ,
ਇੱਕੋ ਦੁਕਾਨ ਆ Pandta Di Hatti, ਫੁੱਲ ਫਾਇਦੇ ਕਰਾਂਗੇ।
Pandta Di Hatti.
ਜਿਹੜੇ ਸਾਡੇ ਨਾਲ ਜੁੜ ਗਏ, ਸਾਡੇ ਪਰਿਵਾਰ ਦੇ ਮੈਂਬਰ ਬਣ ਜਾਓਗੇ ਤੇ ਫਿਰ ਹੋਣਗੇ ਫਾਇਦੇ। ਲਓ ਜੀ, ਅਗਲੀ ਆਈਟਮ ਆਉਣ ਦਿਓ।
ਚੱਕ ਲਓ ਭੈਣੂ।
ਆ ਕਾਟਨ ਪਲੱਸ ਵੀਰੇ।
ਕਾਟਨ ਪਲੱਸ, ਲਓ ਜੀ, 5 ਮੀਟਰ ਸੂਟ ਆ, ਮਾਰ ਦੇ ਬਈ ਮੁੰਡਾ ਕੈਮਰਾ, ਠੀਕ ਹੈ? ਤੇ ਨਾਲੋਂ ਕਾਟਨ ਦਾ ਦੁਪੱਟਾ, ਡਿਜ਼ਾਈਨ ਦਊਂਗਾ 25 ਤੋਂ 30, ਠੀਕ ਹੈ ਬਾਈ?
ਦੁਪੱਟਾ। ਠੀਕ ਆ ਜੀ।
ਠੀਕ ਹੈ ਜੀ।
ਜੇ ਤਾਂ ਲੈਣਾ ਇੱਕ ਦੋ ਸੈੱਟ, ਫੇਰ ਤੁਹਾਡਾ ਹੈਗਾ 225, ਠੀਕ ਹੈ?
ਠੀਕ ਹੈ ਜੀ।
225 ਜੀ।
ਠੀਕ ਹੈ ਜੀ।
ਤੇ ਜਿਹੜੇ ਦੁਕਾਨਦਾਰਾਂ ਨੇ 100 100 50 50 ਸੂਟ ਲੈਣੇ, 195 ਲਾ ਕੇ ਦਊਂ।
195।
195 ਜੀ।
195 ਫ੍ਰੀ ਦੇ ਰੇਟ ਲਾਵਾਂਗੇ, ਫ੍ਰੀ ਦੇ ਰੇਟ।
ਆਏ ਹਾਏ ਹਾਏ, ਫ੍ਰੀ ਦੇ ਰੇਟ ਆ ਜੀ।
ਆਉਣ ਦੇ ਅਗਲੀ ਆਈਟਮ। ਆਏ ਹਾਏ ਹਾਏ ਹਾਏ, ਕਿਆ ਬਾਤਾਂ, ਕਿਆ ਬਾਤਾਂ!
ਆਏ, ਆ ਬਲਬਲੇ ਦੇ ਬੱਚੇ ਆ ਜੀ ਇਹ ਤਾਂ।
ਬੋਲੋ ਬਣਾ ਦੇ।
ਹਾਏ।
ਲਓ ਜੀ, ਬਲਬਲ ਦੇ ਬੱਚੇ, ਬਲਬਲ ਦੇ ਬੱਚੇ।
ਦੇ ਬੱਚੇ।
ਲਓ ਜੀ, ਇਹ ਪਕਾਵਾਂਗੇ ਮੇਰੀ ਭੈਣਾਂ ਦਾ 600 ਦਾ। 600 ਪਕਾ ਦਈਏ?
600 ਜੀ।
600 ਦਾ ਜੀ।
ਨਹੀਂ, 500 ਪਕਾਵਾਂਗੇ, 500।
500।
500 ਜੀ।
600 ਦਾ ਮਹਿੰਗਾ ਸੀ।
500 ਚ 395 ਰੁਪਏ ਲਾ ਕੇ ਦਵਾਂਗੇ।
395।
395 ਜੀ।
ਮੈਂ ਕਹਿੰਦਾ ਫ੍ਰੀ ਦੇ ਜਿਹੜਾ ਸੈੱਟ ਵਾਈਜ਼ ਮਾਲ ਮਿਲੂਗਾ, ਨੰਬਰ 1 ਹੋਲਸੇਲ ਦਾ ਰੇਟ ਦਾ ਚੈਲੰਜ ਆ ਖੜਕਾ ਕੇ। ਅਗਲੀ ਆਈਟਮ ਆਉਣ ਦਿਓ।
395 ਆ ਲਓ।
ਡਿਜੀਟਲ ਵੀਰੇ।
ਡਿਜੀਟਲ, ਡਿਜੀਟਲ ਤੇ ਡਿਜੀਟਲ, ਮੈਂ ਕਿਹਾ ਕਿਆ ਬਾਤਾਂ! ਆਉਣ ਦੇ। ਆ ਲਓ ਜੀ, ਜੈਸ ਬੈਂਕ ਆ ਗਿਆ। ਦੁਪੱਟਾ ਸ਼ਫੋਨ ਦਾ, ਪੂਰੀ ਘੈਂਟ ਗੱਲਬਾਤ ਆ। ਰੇਟ ਹੈਗਾ 351 ਰੁਪਏ। ਠੀਕ ਆ ਮੁੰਡਿਓ?
ਠੀਕ ਹੈ ਜੀ।
ਵਿਕ ਜੂ 500 ਦਾ, 351 ਰੁਪਏ।
ਹਾਂਜੀ।
ਅਗਲੀ ਆਈਟਮ ਆਉਣ ਦਿਓ। ਮੈਂ ਕਹਿੰਦਾ ਰੇਟਾਂ ਦੇ ਪਟਾਕੇ ਪਾ ਦਿਆਂਗੇ।
ਆ ਲਓ ਜੀ, ਪਿਓਰ ਦਾ ਦੁਪੱਟਾ।
ਇਹਦੀ ਸੇਲ ਲਵਾਉਣੀ ਹੈ ਮੇਰੀਆਂ ਭੈਣਾਂ ਦੀ 500 ਰੁਪਏ ਦੀ।
500 ਦੀ?
500 ਦੀ ਸੇਲ ਲਵਾਉਣੀ ਆ।
500 ਦਾ ਤਾਂ ਬਿਨਾਂ ਦੁਪੱਟੇ ਤੋਂ ਵਿਕਦਾ ਜੀ।
500 ਦੀ, 500 ਦਾ ਤਾਂ ਬੜਾ ਵੱਟੇ ਤੋਂ ਮਿਲੀ ਜਾਂਦਾ ਜੀ।
ਕੈਮਰਿਕ ਹੈ,
ਪਿਓਰ ਕੈਮਰਿਕ ਹੈ ਜੀ।
ਪਿਓਰ ਕੈਮਰਿਕ ਹੈ ਜੀ।
ਪਿਓਰ ਕੈਮਰਿਕ ਦੇ ਨਾਲ ਪਿਓਰ ਦਾ ਦੁਪੱਟਾ 421 ਰੁਪਏ ਦੇ ਵਿੱਚ।
400 ਵਾਲੀ ਕਰਤੀ ਜੀ।
421 ਜੀ।
ਪੈਰ ਸੂਟੀ ਲੈ ਕੇ ਟੈਕਸ ਦੀ।
ਭੁਲੇਖਾ ਨਾ ਖਾਇਓ ਜੀ।
ਮੈਂ ਕਿਹਾ ਨਹੀਂ ਖਾਂਦੇ। ਪੈਰ ਸੂਟੀ ਲੈ ਕੇ ਟੈਕਸ ਦੀ। ਖੁੱਲੇ ਸੱਦੇ ਆ ਸਾਰੇ ਦੁਕਾਨਦਾਰਾਂ ਨੂੰ। ਮੋਹਰ ਦਿਖਾ ਦੇ। ਏਕੇ ਟੈਕਸ ਦੀ ਪੈਰਸ ਬਿਊਟੀ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ, 285 ਰੁਪਏ ਦਾ ਸੂਟ।
285।
ਕੋਈ ਥਾਣ ਚੱਕਣ ਦੀ ਲੋੜ ਨਹੀਂ, ਕੱਟ ਕੱਟ ਕੇ ਦੇਵਾਂਗੇ।
285 ਜੀ।
ਠੀਕ ਆ ਮੁੰਡਿਓ?
ਕੱਟ ਕੱਟ ਕੇ
ਠੀਕ ਹੈ ਜੀ।
ਠੀਕ ਹੈ ਜੀ।
ਏਕੇ ਟੈਕਸ ਦੀ ਪੈਰਸ ਬਿਊਟੀ 285, ਇੱਕੋ ਦੁਕਾਨ ਪੰਡਤਾ ਜਿਹੜੀ ਮੈਂ ਦਿਖਾ ਵੀ ਹੋਣਾ ਆ। ਏਕੇ ਟੈਕਸ ਪੈਰਸ ਬਿਊਟੀ, ਏਕੇ ਟੈਕਸ, ਏਕੇ ਟੈਕਸ ਹੀ ਆ।
ਹਾਂ ਜੀ, ਇੱਕ ਟੈਕਸ।
ਹਾਂਜੀ।
ਲਓ ਜੀ, ਪੈਰਸ ਬਿਊਟੀ ਜਿੰਨੀ ਮਰਜ਼ੀ ਲੈ ਲਓ ਏਕੇ ਟੈਕਸ ਦੀ 285 ਰੁਪਏ ਦੇ ਵਿੱਚ, ਚੈਲੰਜ ਕਰਤਾ।
ਵੀਰੇ ਲਕੋਜੀ ਨਾਲ ਸ਼ਫੋਨ ਦੁਪੱਟਾ।
ਪਿਓਰ ਲਕੋਜੀ ਮਿਰਰ ਵਰਕ ਦੇ ਨਾਲ ਦੁਪੱਟੇ ਦੇ, ਓਕੇ ਰਿਪੋਰਟ ਗੱਲਬਾਤ। ਕਿੰਨੇ ਦਾ ਵਿਕਦਾ?
ਇਹ 600 ਦਾ ਵਿਕਦਾ ਜੀ।
ਇਹ ਬਈ 600, 500 ਜੀ।
275 ਰੁਪਏ ਚ ਲਾ ਕੇ ਦੇਵਾਂਗੇ।
275।
275 ਜੀ।
275 ਜੀ।
275 ਆਉਣ ਤੇ ਜੱਸ ਬੈਂਕ ਲੈ ਮੜਾ ਪੂਜਾ ਗ੍ਰੰਪ ਦਾ ਪਟਾਕੇ ਪਾਈਏ। ਲਾ ਵੀ, ਕਿੰਨੇ ਦੇ ਵਿੱਚ ਅਸੀਂ ਆਪਾਂ? 425।
425।
425।
ਸਾਰੇ ਪੰਜਾਬ ਦਾ ਠੋਕ ਕੇ ਚੈਲੰਜ ਆ, 395 ਲਾ ਕੇ ਦਊਂ।
395 ਜੀ।
95।
ਹਾਂ, 395।
395 ਜੀ।
ਮੈਂ ਕਿਹਾ ਪੂਰੇ ਪੰਜਾਬ ਦਾ ਚੈਲੰਜ ਆ, 100% ਮਸਲੀਨ। ਖੋਲ ਦੇਵਣਾ ਪੀਸ, ਆ ਲੈ ਖੋਲੀ।
ਕੱਪੜਾ ਬੜਾ ਵਧੀਆ ਜੀ ਇਹ।
ਮੈਂ ਕਹਿੰਦਾ 500 ਚ ਵਿਕਾ ਦਾਂਗੇ, ਸਾਰੇ ਪੰਜਾਬ ਦੇ ਚੈਲੰਜ ਆ। ਦੁਪੱਟਾ ਖੋਲ ਦੇਵਣਾ ਜਰਾ, ਮਸਲੀਨ ਦਾ ਦੁਪੱਟਾ, ਪੂਰੀ ਬੰਬ ਆਈਟਮ ਆ। ਲਓ ਜੀ, 395 ਰੁਪਏ ਦੇ ਵਿੱਚ
ਆ ਪੂਰੀ ਘੈਂਟ ਚੀਜ਼ ਹੈ ਜੀ, ਪੂਰੀ ਘੈਂਟ
395 ਜੀ।
ਫ੍ਰੀ ਦੇ ਰੇਟ,
ਜੀ।
ਫ੍ਰੀ ਦੇ ਰੇਟ ਆ।
ਫ੍ਰੀ ਦੇ ਰੇਟ ਕੱਪੜਾ ਦੇਵਾਂਗੇ, ਫ੍ਰੀ ਦੇ ਰੇਟ। ਆਉਣ ਦੇ ਵੀ ਆਈਟਮ ਲਓ ਜੀ, ਇਹ ਜਿਹੜਾ ਸੁਪਰ ਹੋਲਸੇਲ ਆ ਜੀ ਵਿਸਾਖੀ ਤੱਕ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਬੈਠੇ ਸੋਚੀ ਜਾਂਦੀਆਂ ਵੀ ਨਵਾਂ ਕੰਮ ਕਰਨਾ, 10,000, 20,000, 50,000, ਲੱਖ, ਜਿੰਨਾ ਤੁਹਾਡਾ ਮਨ ਕਰਦਾ ਓਨੇ ਲੈ ਕੇ ਆ ਜਾਓ। ਠੀਕ ਹੈ ਬਾਈ?
ਠੀਕ ਹੈ ਜੀ।
ਕੋਈ ਅਸੀਂ ਕਿਸੇ ਭੈਣ ਨੂੰ ਮੋੜਨਾ ਨਹੀਂ, ਚਾਹੇ 10,000 ਲੈ ਕੇ ਆ ਜਾਓ, ਚਾਹੇ 50,000 ਲੈ ਕੇ ਆਓ, ਤੁਹਾਡੀ ਚੋਇਸ ਆ। ਵੈਰਾਈਟੀ ਬਣਾਉਣੀ ਆ, 50,000 ਦਾ ਕੱਪੜਾ ਚਾਹੀਦਾ ਘੱਟੋ ਘੱਟ। ਠੀਕ ਹੈ? ਇੱਕ ਗੱਲ ਦਾ ਵਾਅਦਾ ਕਰਦੇ ਆ, ਲੋਕਾਂ ਵਾਂਗੂ ਇਹ ਨਹੀਂ ਕੱਪੜਾ ਵੇਚਤਾ ਤੂੰ ਕੌਣ ਤੇ ਮੈਂ ਕੌਣ। ਭੈਣਾਂ ਨੂੰ ਨਾਲ ਜੋੜ ਕੇ ਚੱਲਾਂਗੇ, ਸਪੋਰਟ ਕਰਾਂਗੇ, ਗਾਈਡ ਕਰਾਂਗੇ, ਸਾਡੇ ਗਰੁੱਪ 'ਚ ਐਡ ਕਰਾਂਗੇ, ਪ੍ਰੋਪਰ ਸਮਝਾਵਾਂਗੇ ਕਿੰਨੇ ਲਿਆ ਕੇ ਕਿੰਨੇ 'ਚ ਵੇਚਣਾਗਾ। ਇੰਨੀ ਫੈਸਿਲਿਟੀ ਕਿਤੇ ਨਹੀਂ ਮਿਲਦੀ। ਠੀਕ ਹੈ ਜੀ, ਅਗਲੀ ਆਈਟਮ ਆਉਣ ਦਿਓ। ਆਰੀ ਵਰਕ ਵਾਲਾ ਸੂਟ ਆ, 500 ਰੁਪਏ ਦਾ ਵਿਕਦਾਗਾ, ਚੈੱਕ ਕਰ ਲਓ ਧਿਆਨ ਦੇ ਨਾਲ। ਨਾਲ ਆਊਗਾ ਦੁਪੱਟਾ, ਸਾਰੇ ਪੰਜਾਬ ਦਾ ਚੈਲੰਜ ਆ, 500 ਦਾ ਵਿਕਦਾ,
ਹਾਂਜੀ।
ਹਾਂਜੀ।
350 ਲਾ ਕੇ ਦੇਵਾਂਗੇ, ਚੱਕ ਲਓ।
350
350 ਜੀ।
350 ਮਾਰ ਦੇਣ ਥੱਲੇ। ਰੇਟਾਂ ਦੇ ਚੈਲੰਜ ਆ, ਪਟਾਕੇ ਪਾਏ ਪਏ ਰੇਟਾਂ ਦੇ। ਅਗਲੀ ਆਈਟਮ ਆਉਣ ਦੇ ਭਾਈ, ਉਹ ਚੱਕ ਮਾੜਾ ਕੱਟ ਵਰਕ।
ਆਲੇ ਕਾਟਨ ਦੁਪੱਟੇ ਵਾਲਾ।
ਇਹ ਵੀ ਦਿਖਾਉਣੇ ਆ, ਆਹ ਦਿਖਾਉਣੇ ਪਹਿਲਾਂ। ਲਓ ਜੀ, ਕਾਟਨ ਪਿਓਰ ਇਹ।
ਹਾਂਜੀ।
ਲੈ ਬਾਈ, ਖੋਲ ਪੀਸ ਮਾਰ, ਚਾਰੇ ਖੋਲ ਦੋ। MD brand ਦਵਾਂਗੇ, ਪਿਓਰ ਘੇਰਾ ਕੱਟ ਵਰਕ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਆ। ਇੱਕ ਜੈਪੁਰੀ ਚੱਕ ਲਿਆ, ਆਉਣ ਦੇ ਜੈਪੁਰੀ ਚੱਕ ਕੇ। ਲਓ ਜੀ, ਦੁਪੱਟਾ ਵੀ ਕੱਟ ਵਰਕ। ਕਿੰਨੇ ਦਾ ਵਿਕਦਾ ਮਾਰਕੀਟ 'ਚ?
ਮਾਰਕੀਟ 500 ਦਾ ਜੀ।
ਇਹ ਮਾਰਕੀਟ 'ਚ 500 ਦਾ ਵਿਕੀ ਜਾਂਦਾ ਜੀ।
500 ਦਾ ਵਿਕਦਾ ਜੀ।
500 ਦਾ ਵਿਕਦਾਗਾ, ਪੱਕੀ ਗੱਲ ਆ, ਝੂਠ ਤਾਂ ਨਹੀਂ
ਹਾਂਜੀ ਹਾਂਜੀ।
ਪੱਕੀ ਗੱਲ ਹੈ ਜੀ, ਜਮਾਂ ਪੱਕੀ ਗੱਲ।
ਬੋਲਦੇ? 275 ਰੁਪਏ ਲਾ ਕੇ ਦੇਵਾਂਗੇ,
275।
275 ਜੀ।
275। ਮਾੜਾ ਚੈੱਕ ਕਰ ਲਓ ਧਿਆਨ ਦੇ ਨਾਲ, ਪਿਓਰ ਕਾਟਨ ਨਾਲ ਦੁਪੱਟਾ, 275।
ਦੁਪੱਟੇ ਦਾ ਹੀ ਫਰਕ ਆ ਜੀ।
ਆ ਲੈ ਭਾਈ, ਪਹਿਲਾਂ ਵਿੱਚ ਅਸੀਂ 325, ਪਿਓਰ ਜੈਪੁਰੀ ਸੂਟ ਨਾਲ ਦੁਪੱਟਾ 299 ਰੁਪਏ,
ਹਾਂਜੀ। 299 ਜੀ।
299 ਜੀ।
299, ਪਿਓਰ 100% ਕਾਟਨ ਆ, ਜਿੰਨਾ ਮਰਜ਼ੀ ਵੇਚ ਲਓ, 299।
ਅੱਜ ਤਾਂ ਕਮਾਲ ਹੀ ਕਰੀ ਜਾਂਦੇ ਜੀ।
ਪਟਾਕੇ ਪਾ ਦਿਆਂਗੇ। ਲਿਆ ਸ਼ਿਮਰ ਕਿੱਥੇ ਆ ਆਪਣਾ ਸ਼ਿਮਰ? ਰੇਟ ਦਿਖਾ ਦੇ ਮਾੜਾ ਜਿਹਾ, ਦੇਖੀ ਕੀ ਕੋਡ ਕਾਰਡ ਜੇ ਤੇ ਕੀ ਸੀ ਕੋਡ ਇਹਦਾ?
790 ਆ ਜੀ।
ਪੱਕੀ ਗੱਲ ਆ?
ਹਾਂਜੀ।
ਲੈ ਖੋਲ ਵੀ ਮਾੜਾ ਧਿਆਨ ਨਾਲ। ਮਲਾਈ ਸ਼ਿਮਰ ਆ ਗਈ ਜੀ, ਮਲਾਈ ਸ਼ਿਮਰ। ਕਿੰਨੇ ਦਾ ਵਿਕਦਾ ਮਾਰਕੀਟ, ਸਹੀ ਦੱਸਿਓ ਮਾੜਾ, ਸੱਚ ਬੋਲਿਓ।
650, 700 ਦਾ ਵਿਕੀ ਜਾਂਦਾ ਜੀ।
700 ਦਾ ਵਿਕਦਾ ਜੀ।
500 ਚ ਵਿਕਾ ਦਈਏ, ਭੈਣਾਂ ਖੁਸ਼ ਹੋ ਜਾਣਗੀਆਂ।
500 ਜੀ
ਹਾਂ, ਪਕਾ ਦੋ ਜੀ।
ਮੈਂ ਕਿਹਾ ਫਿਰ ਤਾਂ ਧਮਾਕੇ ਹੋ ਜਾਣਗੇ ਜੀ।
ਮੈਂ ਕਿਹਾ ਜੀ ਨਜ਼ਾਰੇ ਬੰਨ ਦੋਗੇ ਜੀ।
ਲਓ ਮੇਰੇ ਭੈਣੋ, 500 ਚ ਵੇਚ ਲਓ ਜਾ ਕੇ, 390 ਰੁਪਏ ਲਾ ਕੇ ਦਵਾਂਗੇ।
390।
390 ਜੀ।
390। ਸ਼ਿਮਰ, ਸ਼ਿਮਰ ਮਾੜਾ ਕੈਮਰਾ ਮਾਰ ਦੇ ਭਾਈ ਜ਼ੂਮ ਕਰਕੇ। ਆ ਲੈ ਮਲਾਈ ਸ਼ਿਮਰ, ਗਰਮੀਆਂ ਤੋਹਫਾ, ਮਸਲੀਨ ਦੁਪੱਟੇ ਦੇ ਨਾਲ, ਬੰਬ ਡਿਜ਼ਾਈਨ, 390 ਰੁਪਏ ਦੇ ਵਿੱਚ ਮੁਫਤ ਦੇ ਭਾਅ ਦੇ ਵਿੱਚ ਜਾਂਦੇ ਆ। ਐਦੂ ਸਸਤਾ ਨਹੀਂ ਮਿਲ ਸਕਦਾ ਕੱਪੜਾ, ਚੈਲੰਜ ਕਰਦਾ ਜਾਦੀ। ਤੇਰਾ ਕੈਮਰਾ ਪਿੱਛੇ ਰਹਿ ਜਾਂਦਾ ਮਾੜਾ ਜਿਹਾ। ਲਓ ਜੀ, 390।
ਇਹ ਤਾਂ ਫ੍ਰੀ ਵਾਲੇ ਰੇਟ ਹੀ ਹੈ ਜੀ।
ਅਗਲੀ ਐਟਮ ਆਉਣ ਦਿਓ। ਰੇਟਾਂ ਦੇ ਪਟਾਕੇ ਪਾ ਕੇ ਆ। ਲਓ ਜੀ, 395। ਲੈ ਖੋਲ ਮਾੜਾ ਜਿਹਾ। ਪਿਓਰ ਡਿਜੀਟਲ ਪ੍ਰਿੰਟ, ਲੋਕ ਵੇਚਦੇ ਆ 500 ਰੁਪਏ ਦਾ ਬਿਨਾਂ ਦੁਪੱਟੇ ਤੋਂ, ਅਸੀਂ ਮੇਰੀਆਂ ਭੈਣਾਂ ਨੂੰ ਵਿਕਾਵਾਂਗੇ 500 ਦਾ ਦੁਪੱਟੇ ਦੇ ਨਾਲ। ਠੀਕ ਹੈ ਬਾਈ?
ਠੀਕ ਹੈ ਜੀ।
ਠੀਕ ਆ ਜੀ।
ਦੁਪੱਟਾ ਆਪਣਾ ਖੋਲ ਦੋ।
ਪੱਟੀ ਦੁਪੱਟਾ, ਆਲ ਓਵਰ ਸੂਟ, ਮੈਂ ਕਹਿੰਦਾ ਪੂਰੀ ਘੈਂਟ ਗੱਲਬਾਤ, ਚੈੱਕ ਕਰ ਲਓ, 395 ਰੁਪਏ ਦੇ ਵਿੱਚ।
395 ਜੀ।
ਲੁੱਟ ਲਓ ਮੇਲਾ,
ਲੈ
395 ਜੀ।
ਲੁੱਟ ਲਓ ਮੇਲਾ।
ਲੁੱਟ ਲਓ ਮੇਲੇ ਜੀ। ਆਜੋ Pandta Di Hatti ਤੇ ਲੁੱਟ ਲਓ ਮੇਲੇ।
ਅਗਲੀ ਆਈਟਮ ਆਉਣ ਦਿਓ। ਇਹ ਆ ਲਓ ਲੈਸਾਂ ਦੇ ਕੰਮ ਆਇਆ ਵੀ, ਆ ਬਈ, ਆ ਬਈ, ਆਇਓ ਵੀ ਸਾਰੇ। ਸੂਟ ਦੇਖੋ ਮਾੜਾ, ਪਿਓਰ 100% ਕਾਟਨ ਦਵਾਂਗੇ, ਦੁਪੱਟਾ ਮੈਂ ਕਹਿੰਦਾ ਉਦੋਂ ਵੀ ਘੈਂਟ। ਬੁਲਬੁਲ ਦੇ ਬੱਚੇ ਵਿਕਣਗੇ 500 ਰੁਪਏ ਦੇ।
ਆਰਾਮ ਨਾਲ ਜੀ।
ਹਾਂਜੀ, ਰੰਗ ਵੀ ਚਾਰੇ ਸੋਹਣੇ ਆ ਜੀ, ਦੇਖੋ ਆਹ ਦੁਪੱਟੇ ਦੇ
ਦੁਪੱਟੇ ਦੇ ਮਾਰ ਮਾੜਾ ਕੈਮਰਾ।
ਦੁਪੱਟਾ ਦਾ ਪੂਰਾ ਘੈਂਟ ਆ ਜੀ, ਪੂਰਾ ਸਿਰਾ, ਵੱਡਾ ਦੁਪੱਟਾ
ਮਾਰ ਮੁੰਡਾ ਦੇਖੋ।
395 ਰੁਪਏ ਦੇ ਵਿੱਚ,
2.5 ਮੀਟਰ ਦਾ ਜੀ।
395 ਜੀ, ਦੋ ਰੰਗ ਆ ਜੀ, ਦੇਖੋ
395 ਰੁਪਏ ਦਾ ਜੀ।
395। ਮੈਂ ਕਿਹਾ ਖੁੱਲੇ ਸੱਦੇ ਹਾਰੇ ਦੁਕਾਨਦਾਰਾਂ
ਦੁਪੱਟੇ 'ਚ। ਮੈਂ
ਆ ਸਿਰਾ ਚੀਜ਼ ਹੈ ਜੀ,
ਨੂੰ।
ਪਟਾਕੇ ਪਾ ਦਾਂਗੇ ਜੀ।
ਸਿਰਾ।
ਪਟਾਕੇ ਦੇਖੋ ਪੈਂਦੇ ਕਿਹੜੇ ਹਿਸਾਬ ਦੇ।
ਹਾਂ, ਤੇ ਖੋਲ ਮੁੰਡਿਆ।
ਅਗਲੀ ਆਈਟਮ ਹੋਣ ਦੇ। ਵਿਲਸਨ ਬ੍ਰਾਂਡ ਦਾ ਕਿਹੜਾ ਨੰਬਰ ਆ ਗਿਆ ਇਹ? ਓਏ ਹੋਏ ਹੋਏ ਹੋਏ, ਕੀ ਬਾਤਾਂ!
ਆਏ ਹਾਏ ਹਾਏ,
ਉਹ ਦਿਖਾ ਦੇ ਕੋਟ ਕਾਰਡ ਮੈਨੂੰ।
ਆਹ ਕੋਟ ਦਿਖਾ ਦੇ ਮੁੰਡਿਆ।
ਹੋਰ ਜੀ ਇੱਥੇ ਜੀ।
ਪੱਕੀ ਗੱਲ ਆ?
ਹਾਂਜੀ।
ਲਓ ਜੀ, ਪ੍ਰੋਪਰ ਆਰੀ ਦਾ ਕੰਮ ਆ, ਪੂਰਾ ਬੰਬ ਸੂਟ ਆ, 800 900 ਵਿਕਦਾ, 495 ਲਾ ਕੇ ਦਵਾਂਗੇ।
495 ਜੀ।
ਮੈਂ ਕਿਹਾ ਮਸਲੀਨ
495
495 ਜੀ।
ਦੁਪੱਟਾ, ਬੰਬ ਸੂਟ,
ਵਾਹ, ਦੇਖ ਲਓ ਦੁਪੱਟਾ ਬਹੁਤ ਵਧੀਆ ਇਹਦਾ।
ਆ ਵਰਕ ਵੀ ਕੀਤਾ ਜੀ, ਵਰਕ
495, ਰੇਟਾਂ ਦੇ ਚੈਲੰਜ ਕਰਕੇ
ਫਰਕ
ਫਰਕ
ਵਰਕ ਵਰਕ
ਹੋਇਆ ਬਾਈ।
ਵੀ ਹੋਇਆ।
ਕੀਤਾ ਹੋਇਆ ਜੀ ਤੇ
ਲਾ 495
495 ਕਹਿਤਾ, ਲੈ ਜਾਓ, ਲੈ ਜਾਓ, ਲੈ ਜਾਓ।
495,
495, 495।
ਲੈ ਜਾਓ।
ਮੇਲੇ ਲੁੱਟ ਲਓ, ਫਾਇਦੇ ਕਰ ਦਾਂਗੇ। ਫੁੱਲ ਵੈਲ 26 ਰੁਪਏ, ਜਿੰਨੀ ਮਰਜ਼ੀ ਲੈ ਲਓ। ਆ ਲਓ ਜੀ, ਲਕੋਜੀ ਕਾਟਨ ਦਾ ਸੂਟ ਅੰਬੀ ਵਾਲਾ। ਲੋਕਾਂ ਨੇ ਮੇਲੇ ਲਾਏ ਪਏ ਆ 5-500 ਦੇ ਲਾਏ ਹੋਏ ਮੇਲੇ।
ਮੈਂ ਲਾਏ ਵੇ
ਹਾਂਜੀ।
ਆ ਲਓ ਜੀ, ਚੈੱਕ ਕਰੋ ਧਿਆਨ ਦੇ ਨਾਲ, ਦੁਪੱਟਾ ਦਿਖਾ ਦੇ ਮਾੜਾ ਜਿਹਾ। 351 ਰੁਪਏ, ਲੈ ਜਾਓ
351।
351 ਰੁਪਏ ਚ
ਲਓ
ਲੁੱਟ ਕੇ।
ਜੀ।
ਧਰ ਅਗਲੀ ਆਈਟਮ ਆਉਣ ਦੇ ਮਾੜੀ ਹਿੰਮਤ ਨਾਲ।
ਲਾ ਜੋ ਮੇਲੇ ਤੇ ਲੁੱਟਰ ਮੇਲੇ ਵਾਲੀ ਗੱਲ।
ਠੰਡਣਾ ਬਹੁਤ ਜਲਦੀ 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 ਪਾਰਟ 2 ਕਰ ਦਿਆਂਗੇ।
ਵਿਸਾਖੀ ਦਾ ਮੇਲਾ ਪਹਿਲਾਂ ਹੀ ਲੱਗਦਾ ਜੀ।
ਆਹ ਤਾਂ ਵੀ ਕੈਮਰਾ ਜ਼ੂਮ ਕਰਕੇ ਰੱਖ ਪੁੱਤ।
ਓਕੇ ਆ, ਓਕੇ ਆ।
ਆ ਲੈ।
ਅਗਲਾ ਪੜ੍ਹ ਦੋ।